ਇਸ ਪਵਿੱਤਰ ਜਗ੍ਹਾ ਤੇ ਬੜੇ ਹੱਲੇ ਹੋਏ, ਬੜੇ ਅਟੈਕ ਹੋਏ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਇੱਥੇ ਆਏ ਹਾਂ ਨਿੱਕੀ ਪੱਧਰੀ ਤੇ ਦੀਦੀ ਹੁਣਾਂ ਕੋਲ ਫਿਰ ਇੱਥੇ ਰਾਤ ਰਹਿਣਾ ਪਿਆ। ਟਾਈਮ ਕਾਫੀ ਹੋ ਗਿਆ ਸੀ ਤੇ ਫਿਰ ਇਹਨਾਂ ਨੇ ਜਿੱਦ ਕਰਕੇ ਜਾਣ ਨਹੀਂ ਦਿੱਤਾ। ਕਹਿੰਦੇ ਵੀ ਤੁਸੀਂ ਐਵੇਂ ਅੱਧੀ ਰਾਤ ਕਿੱਧਰ ਜਾਓਗੇ? ਆਂਹਦੇ ਵੀ ਚੱਲ ਅੱਧੀ ਰਾਤ ਤੁਹਾਨੂੰ ਨਹੀਂ ਜਾਣ ਦੇਣਾ। ਤੇ ਫਿਰ ਹੁਣ ਤੁਰਨ ਲੱਗੇ ਆਂ। ਫਿਰ ਇੱਥੋਂ ਥੋੜ੍ਹਾ ਜਿਹਾ ਇੱਥੇ ਰਿਸ਼ਤੇਦਾਰੀ ਆਪਣਾ ਕਮੋਹ ਆ, ਜੀਓ ਵਾਲੇ ਲਾਗੇ, ਗੱਗੋ ਬੂਹੇ ਦੇ ਲਾਗੇ ਹੀ ਆ। ਤੇ 10-20 ਮਿੰਟ ਇੱਥੇ ਸਿਰਫ ਰੁਕਣਾ। ਉਹ ਵੀ ਫੋਨ ਕਰੀ ਜਾਂਦੇ ਵੀ ਆਂਹਦੇ ਕਿ ਹੋ ਕੇ ਹੀ ਜਾਓ, ਜਿੱਦ ਜਿਹੀ ਕਰੀ ਜਾਂਦੇ। ਤੇ ਹੁਣ ਵੀ ਕਹਿੰਦੇ ਕਿ ਪਿਆਰ ਹੁੰਦਾ ਇਹ ਵੀ, ਤੇ ਹੁਣ ਮਤਲਬ ਕਿ ਉੱਥੇ ਜਾਣਾ ਪੈਣਾ। ਤੇ ਫਿਰ ਤੁਹਾਨੂੰ ਅਗਲੀ ਅਪਡੇਟ ਦੇਵਾਂਗੇ। ਫਿਰ ਉਹ ਤੋਂ ਬਾਅਦ ਪਿੰਡ, ਤੇ ਪਿੰਡੋਂ ਫਿਰ ਵੇਹਨੇ ਆਂ, ਫਿਰ ਮਤਲਬ ਕਿ ਬਾਅਦ 'ਚ ਸ਼ਾਇਦ ਅੰਮ੍ਰਿਤਸਰ ਵੀ ਜਾਣਾ ਸੀ ਤੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨੇ, ਤੇ ਮੈਂ ਜੇ ਤੇ ਵੀ ਵੇਖੋ ਅੱਜ ਜਾਣਾ ਕਿ ਫਿਰ ਨਹੀਂ ਤੇ ਕੱਲ੍ਹ ਜਾਵਾਂਗੇ। ਹੋਰ ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਰਨ ਲੱਗੇ ਹਾਂ ਅਸੀਂ ਇੱਥੋਂ। ਹਾਂਜੀ, ਇੱਥੇ ਕਮੋਹ ਪਿੰਡ ਆ ਜੀਓ ਵਾਲੇ ਲਾਗੇ, ਤੇ ਫਿਰ ਇੱਥੇ ਅਸੀਂ ਰੁਕੇ ਹਾਂ। ਤੇ ਇੱਥੇ ਆਪਣੇ ਭਾਂਜੀ ਵਿਆਹੀ ਆ, ਦੀਦੀ ਦੀ ਬੇਟੀ, ਤੇ ਉਹ ਵੀ ਕਹਿੰਦੇ ਸੀ ਕਿ ਸਾਡੇ ਤੋਂ ਹੋ ਕੇ ਜਾਇਓ। ਤੇ ਇਹਨਾਂ ਨੇ ਟਰੈਕਟਰ ਲਿਆਂਦਾ ਵਾ, ਪਾਰਟੀ ਬਣੀ ਆ ਨਾਲ ਹਨਾ। ਇਹਨਾਂ ਨੂੰ ਕਹਿੰਦੀ ਕਰੋ, ਨਾਲੇ ਤੁਹਾਨੂੰ ਦਵਾਉਂਦੇ ਆ ਪਾਰਟੀ। ਤੇ ਮਤਲਬ ਕਿ ਜੌਂਡੀਅਰ ਲਿਆ ਵਾ ਤੇ ਵਾਹਵਾ ਹੀ ਜਾਣੀ ਕਿ ਨਾਲੇ ਵਧਾਈ ਦਿਓ ਸਾਰੇ ਜਣੇ। ਤੇ ਟਰੈਕਟਰ ਸਾਨ ਆ, ਮਤਲਬ ਕਿ ਟਰੈਕਟਰ ਕੋਈ ਜਿੱਦਾਂ ਮਰਜ਼ੀ ਭਾਵੇਂ ਜੋ ਮਰਜ਼ੀ ਪਿੱਛੇ ਪਾ ਦਿਓ, ਮੈਂ ਨਾ ਵੀ ਧੱਕੜ ਆ ਕਿ ਹਨਾ। ਹੋਰ ਬਾਕੀ ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਾ ਕੇ ਫਿਰ ਹੁਣ ਚੱਲ ਜਾਣਾ, ਇੱਥੇ ਥੋੜ੍ਹਾ ਕੁ ਚਿਰ ਰੁਕਣਾ, ਫਿਰ ਪਿੰਡ ਚੱਲ ਜਾਣਾ ਤੇ ਫਿਰ ਆਪਾਂ ਜਾ ਕੇ ਗੱਲਬਾਤ ਕਰਦੇ ਹਾਂ। ਤੇ ਫਿਰ ਉਸ ਤੋਂ ਬਾਅਦ 'ਚ ਹੁਣ ਪਿੰਡ ਭਕਨੇ ਰੁਕਣਾ ਥੋੜ੍ਹਾ ਕੁ ਚਿਰ ਸੱਚ। ਚੀਚਾ ਭਕਨਾ, ਜਿੱਦਾਂ ਭਕਨੇ, ਸੋਹਣ ਸਿੰਘ ਭਕਨਾ ਜੀ। ਤੇ ਉੱਥੇ ਰੁਕਣਾ ਥੋੜ੍ਹਾ ਕੁ ਟਾਈਮ ਆ। ਉੱਥੇ ਆਪਣੇ ਦੀਦੀ ਆ ਭਕਨੇ ਵੀ, ਤੇ ਭੂਆ ਜੀ ਦੀ ਬੇਟੀ ਆ। ਤੇ ਫਿਰ ਕੋਈ ਨਹੀਂ, ਹੁਣ ਇਸ ਤੋਂ ਬਾਅਦ 'ਚ ਤੁਰਨ ਲੱਗੇ ਆ। ਇੱਥੇ ਇੰਨਾ ਟਾਈਮ ਨਹੀਂ ਲਾਉਣਾ, ਤੁਰ ਪੈਣਾ, ਕਿਉਂਕਿ ਘਰ ਨਾ ਕਿਸੇ ਨੇ ਆਉਣਾ ਸੀ ਜ਼ਰੂਰੀ ਤੇ ਉਹਦਾ ਕਰਕੇ ਫਿਰ ਜਾਣਾ ਪੈਣਾ। ਤੇ ਫਿਰ ਭਕਨੇ ਜਾ ਕੇ ਗੱਲਬਾਤ ਕਰਦੇ ਹਾਂ। ਹਾਂਜੀ ਦੋਸਤੋ, ਇੱਥੋਂ ਅਸੀਂ ਕਮੋਵਾਂ ਤੋਂ ਹੁਣ ਤੁਰਨ ਲੱਗੇ ਆਂ ਤੇ ਹੁਣ ਸਿੱਧਾ ਜਾਣਾ ਫਿਰ ਭਕਨੇ, ਭਕਨੇ 10-20 ਮਿੰਟ ਰੁਕਣਾ ਤੇ ਫਿਰ ਭਕਨੇ ਸਿੱਧਾ ਪਿੰਡ ਘਰੇ ਜਾਵਾਂਗੇ। ਤੇ ਘਰੇ ਨਾ ਉੱਥੇ ਇੱਕ ਗੱਡੀ ਕੋਈ ਸਿੰਘ ਵਿਚਾਰਾ ਲਾ ਕੇ ਗਿਆ ਸੀ ਤੇ ਉਹ ਗੱਡੀ ਆਪਣੇ ਬੂਹੇ ਅੱਗੇ ਖਰਾਬ ਹੋ ਗਈ ਤੇ ਫਿਰ ਉਹਨਾਂ ਆਪਣੇ ਘਰ ਲਾ ਤੀ ਤੇ ਉਹ ਹੁਣ ਵਿਚਾਰਿਆਂ ਨੂੰ ਅਜੇ ਗੱਡੀ ਕਢਾਉਣੀ ਉਹਨਾਂ ਦੇ, ਲੌਕ ਲੱਗਾ ਸੀ ਉਹਦਾ ਕਰਕੇ ਨਾ। ਤੇ ਹੁਣ ਜਾਂਦੇ ਆਂ ਫਿਰ।
ਹਾਂਜੀ, ਕੱਟੀ ਲੈ ਵੀ ਪੂਰਾ ਮਤਲਬ ਕਿ ਆਵਾਜ਼ਾਂ ਮਾਰਦੀ ਵੀ ਆ ਜਾਓ, ਆ ਜਾਓ ਕਹਿੰਦੀ ਆ ਇਹ ਵਿਚਾਰੀ। ਤੇ ਆ ਵੀ ਬੂਰੀ ਮੱਝ ਆ, ਕਿੱਡੀ ਸੋਹਣੀ ਲੱਗਦੀ ਆ ਇਹ ਕੱਟੀ ਦੀ। ਇਹਦਾ ਇਰਾਦਾ ਕਿਤੇ ਕੱਟੀ ਨੂੰ ਖੋਲ੍ਹਣ ਲੱਗੇ ਜਾਂ ਕੀ ਕਰਨ ਲੱਗੇ, ਪੂਰੀ ਇਹ ਅੱਗੋਂ ਡਈ ਆ, ਹੜਿੰਗਦੀ ਆ, ਹੈਂ। ਆਏ। ਹਾਂਜੀ, ਕਿੱਦਾਂ ਫਿਰ? ਆਵੇ ਬੀਬੀਆਂ ਤੁਰਨ ਨੂੰ ਜੀ ਨਹੀਂ ਕਰਦਾ, ਹੈਂ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਹੁਣ ਭਕਨੇ। ਤੇ ਭਕਨੇ ਹੁਣ ਮਤਲਬ ਕਿ ਹੁਣੇ ਹੀ ਪਹੁੰਚੇ ਆ, ਅਜੇ ਥੋੜ੍ਹਾ ਕੁ ਚਿਰ ਹੀ ਹੋਇਆ। ਤੇ ਤੁਹਾਨੂੰ ਵਿਖਾਉਂਦੇ ਆ, ਇਹ ਕਹਿੰਦਾ ਨਾ ਪੰਛੀ ਆ ਬੜਾ ਹੈ। ਤੇ ਆਹ ਵੀ ਵਾਰਸ ਵੇਖਣ ਡਿਆ ਸੀ ਇੱਥੇ। ਆਹ ਚਿੜੀ ਲਿਆਂਦੀ ਹੈ ਨਾ, ਬੜੀ ਵਧੀਆ ਲੱਗਦੀ ਐ, ਚੀਂ ਚੀਂ ਕਰਦੀ ਹੈਗੀ। ਤੇ ਆਹ ਵੇਖੋ। ਹਾਂ, ਆਹ ਨਾਲ ਆ ਵੀ ਪਾਣੀ ਰੱਖਣ ਨੂੰ ਇੱਥੇ ਬੇਕਰ ਜਿਹੇ ਬਣੇ ਆ, ਨਾਲ ਦਾਣੇ ਰੱਖਣ, ਦਾਣੇ ਦੇ ਆ ਵੀ ਇਹਦੇ ਆਲ੍ਹਣਾ ਵੀ ਬਣਿਆ ਨਾਲ ਹੀ ਵਿੱਚ, ਹੈਂ। ਕਿੱਡੀ ਸੋਹਣੀ ਲੱਗਦੀ ਐ ਇਹ। ਤੇ ਆਹ ਵੇਖੋ, ਦੋ ਹੀ ਤੇ ਇੱਕ ਇਹਦਾ ਸਾਥ ਛੱਡ ਗਈ, ਇੱਕ ਉੱਡ ਕੇ ਚਲ ਗਈ ਆ। ਆਹ ਵਾਰ ਸਾਰੇ ਲੱਗਾ ਨਾਲ ਇਹਦੇ।
ਖੋਲ੍ਹਦੇ ਕਿੱਥੋਂ ਆ?
ਹਾਂਜੀ, ਅਸੀਂ ਨਾ ਅਮਰੂਦ ਇਹਨਾਂ ਦੇ ਆਵੇ ਲੱਗੇ ਆ ਤੇ ਅਮਰੂਦ ਇੱਕ ਸਪੈਸ਼ਲ ਆਵੇ, ਬਾਕੀ ਦੇ ਸਭ ਲਾਹ ਲੂਹ ਲਏ ਸੀ ਤੇ ਇੱਕ ਬਚਿਆ ਸੀ, ਕਿੱਡਾ ਤਗੜਾ ਅਮਰੂਦ ਇਹ, ਮੇਰੇ ਹਿਸਾਬ ਨਾਲ ਅੱਧਾ ਪੌਣਾ ਕਿਲੋ ਦਾ ਹੋਣਾ, ਅੱਧਾ ਕਿਲੋ ਦਾ ਅਮਰੂਦ ਹੋਣਾ। ਤੇ ਵਾਹਵਾ ਹੀ ਭਾਰੀ ਅਮਰੂਦ ਆ ਇਹ, ਹੈਂ। ਆ ਜਾਓ, ਛਕ ਲਓ ਅਮਰੂਦ। ਤੋ ਹੁਣ ਇੱਥੇ ਭਕਨੇ ਅਸੀਂ ਆਹ ਤੁਰਨ ਲੱਗੇ ਆਂ। ਆਹ ਭਾਜੀ ਇਹਨਾਂ ਨੂੰ ਮਿਲੋ।
ਫੇਰ ਕੀ ਆਵਾਜ਼?
ਇੱਧਰ ਭਾਜੀ ਨਹੀਂ। ਹਾਂਜੀ, ਜੈਸ। ਹਾਂਜੀ, ਹੁਣ ਅਸੀਂ ਤੁਰਨ ਲੱਗੇ ਆਂ ਇੱਥੋਂ। ਤੇ ਹਾਂਜੀ, ਤੇ ਉਸ ਤੋਂ ਬਾਅਦ ਚ ਫਿਰ ਪਿੰਡ ਜਾਵਾਂਗੇ ਤੇ ਫਿਰ ਦਰਬਾਰ ਸਾਹਿਬ ਅੱਜ ਹੋ ਹੀ ਆਵਾਂਗੇ, ਦਿਨ ਲੱਗ ਗਿਆ ਵਧੀਆ, ਹਨਾ, ਤੇ ਫਿਰ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰਾਂਗੇ। ਇਹ ਭਾਜੀ ਹੋਣੀ BSF ਚ ਨੇ। ਹਾਂਜੀ, ਹੁਣ ਮੈਂ ਫਿਰ ਨਾ ਘਰ ਜਾ ਕੇ ਨਾ ਉਤਾਰ ਕੇ ਫਿਰ ਮੋਟਰਸਾਈਕਲ ਤੇ ਦਰਬਾਰ ਸਾਹਿਬ ਜਾਊਂਗਾ। ਮੋਟਰਸਾਈਕਲ ਤੇ ਵਧੀਆ ਵਾਰਾ ਖਾਂਦਾ, ਉੱਦਾਂ ਨਾ ਰਸ਼ ਬੜਾ ਹੁੰਦਾ ਇਹ ਸ਼ਹਿਰ 'ਚ ਤੇ ਹਾਲ ਬਾਜ਼ਾਰ ਥਾਣੀ ਕੀ ਜਿੱਦਾਂ ਕਰ ਪਰਸੋਂ ਜਦ ਅਸੀਂ ਜਦ ਬਾਰਿਸ਼ ਹੁੰਦੀ ਗੱਡੀ ਤੇ ਗਏ ਤੇ ਪਾਰਕਿੰਗ ਹੀ ਚੱਲ ਲੱਭੇ ਤੇ ਫਿਰ ਰੋਡ ਦੇ ਉੱਤੇ ਲਾਈ ਗੱਡੀ, ਬੜਾ ਰਸ਼ ਹੁੰਦਾ ਉਹਦਾ ਕਰਕੇ। ਸਭ ਤੋਂ ਉੱਤੇ ਆਏ ਆ ਜੀ ਫਲੋਰ ਤੇ ਇਹਦੇ। ਆਹ ਭਕਨੇ ਦੇ ਦਰਸ਼ਨ ਕਰੋ। ਹਾਂ, ਬਹੁਤ ਸੋਹਣਾ ਇਹ ਭਕਨਾ ਪਿੰਡ ਆ, ਸਾਫ ਸੁਥਰਾ ਤੇ ਗਲੀਆਂ ਨਾਲੀਆਂ ਸਭ ਬਹੁਤ ਸੋਹਣੀਆਂ। ਤੇ ਇੱਕ ਆਹ ਘਰ ਆ, ਇਹ ਵੀ ਭਾਜੀ ਇਹਨਾਂ ਦੇ ਸਕੇ ਹੀ ਆ ਤੇ ਨਾਲ ਹੀ ਰਿਸ਼ਤੇਦਾਰ ਆ। ਤੇ ਇਹ ਨੇਵੀ 'ਚ ਆ ਮੁੰਡਾ। ਹਾਂ। ਤੇ ਬਹੁਤ ਸੋਹਣੀ ਫੈਮਿਲੀ, ਇਹ ਵੀ ਵਧੀਆ ਫੈਮਿਲੀ ਸਾਰੀ।
ਦੋ ਨੇਵੀ ਚ ਤੇ ਇੱਕ ਬਾਹਰ ਪੁਰਤਗਾਲ ਹੈ।
ਅੱਛਾ, ਅੱਛਾ, ਇੱਕ ਪੁਰਤਗਾਲ ਤੇ ਦੋ ਨੇਵੀ ਚ ਆ, ਹਾਂ। ਤੇ ਵਧੀਆ ਫੈਮਿਲੀ ਆ। ਤੇ
ਆਹ ਆਪਣੀ ਟੈਂਕੀ ਆ, ਸਾਰਾ ਆਪਣਾ।
ਅੱਛਾ, ਇਹ ਆਹ ਘਰ ਹੈ ਉਹਨਾਂ ਦਾ, ਗਗਨ ਕਾ?
ਹਾਂ, ਜਿਹੜਾ ਉਹ
ਮਜੀਠੀਏ ਨਾ, ਹਾਂ। ਅੱਛਾ, ਇਹ ਘਰ ਆ।
ਆਹ ਗਗਨ ਕਾ ਘਰ ਆ। ਮਜੀਠੀਏ ਨਾਲ ਵੀਰ ਹੁੰਦਾ ਆ, ਪੀਏ ਮਜੀਠੀਏ ਦਾ ਗਗਨ।
ਗਗਨਦੀਪ ਭਕਨਾ।
ਗਗਨਦੀਪ ਭਕਨਾ ਤੇ ਇਹ ਭਾਜੀ ਇਹਨਾਂ ਦਾ, ਭਾਜੀ ਇਹਨਾਂ ਦੀ ਚਾਚਾ ਗਗਨਦੀਪ ਦੇ। ਤੇ ਉਹ ਛੱਪੜ ਬੰਦੇ ਆ ਕਿ ਉਹ ਅੱਛਾ ਪਥੇਰ ਆ ਭੱਠਾ।
ਆਹੋ, ਇੱਥੋਂ ਇੱਟਾਂ ਖੜਦੇ ਆ।
ਅੱਛਾ ਭੱਠਾ, ਹਾਂ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਹੁਣ ਘਰ ਤੇ ਕਾਫੀ ਵਾਂਢੇ ਕੱਲ੍ਹ ਦੇ ਵੇਖ ਲਏ ਆ। ਤੇ ਹੁਣ ਵੇਖ ਲਓ, ਕਹਿੰਦੇ ਨਾ ਅਖੀਰ ਦੀ ਬਾਕੀ ਬੰਦਾ ਘਰ ਹੀ ਆਉਂਦਾ ਜਿੱਥੋਂ ਮਰਜ਼ੀ ਹੋਵੇ, ਉਹੀ ਗੱਲ ਸਹੀ ਗੱਲ ਹੈ ਨਾ। ਤੇ ਹੁਣ ਮੈਂ ਮਤਲਬ ਕਿ ਅੰਮ੍ਰਿਤਸਰ ਚੱਲਿਆ ਥੋੜ੍ਹਾ ਜਿਹਾ ਤੇ ਨਾਲੇ ਫਿਰ ਦਰਬਾਰ ਸਾਹਿਬ ਵੀ ਦਰਸ਼ਨ ਕਰਾਂਗੇ ਤੇ ਸਾਡੇ ਨਾਲ ਜੁੜੇ ਰਹੋ। ਤੇ ਆਜੋ ਗਜਕੇ ਖਾ ਲਓ, ਮੈਂ ਨਾਲ ਗਜਕੇ ਖਾ ਲੈਂਦੇ ਆ, ਮੂੰਹ ਮਿੱਠਾ ਜੂ। ਹਾਂਜੀ ਦੋਸਤੋ, ਗੱਡੀਆਂ ਗੁੱਡੀਆਂ ਦੇ ਵੀ ਗਾਹਕ ਲੈ ਆਇਆ ਕਰੋ, ਆਪਾਂ ਸੇਲ ਪਰਚੇਜ ਦਾ ਕੰਮ ਕਰਦੇ ਹਾਂ ਤੇ ਤੁਹਾਨੂੰ ਵਿਖਾਉਣਾ ਗੱਡੀਆਂ। ਉਹ ਖਲੋਤੀਆਂ ਗੱਡੀਆਂ। ਇਹ ਆ ਵੀ ਗਾਹਕ ਗੂਕ ਕਰੋ, ਜੈਨੂਅਨ ਜਿਹੇ ਪ੍ਰਾਈਜ਼ ਆਪਣੇ ਤੇ ਕਾਗਜ਼ੀ ਕਾਰਵਾਈ 'ਚ ਵੀ ਕੋਈ ਕਮੀ ਨਹੀਂ ਹੋਊਗੀ, ਵੀ ਇਹ ਨਹੀਂ ਕੋਈ ਉਹੋ ਜਿਹੀ ਗੱਲ ਨਹੀਂ, ਯਾਨੀ ਕਿ ਫੇਕ ਵਾਲੀ ਗੱਲ ਨਹੀਂ ਕੋਈ ਹੋਊਗੀ। ਹਾਂਜੀ ਹਾਂਜੀ ਸੰਗਤ ਜੀ, ਆਪਾਂ ਆ ਗਏ ਹਾਂ ਸਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਤੇ ਦਰਸ਼ਨ ਕਰਨ ਲੱਗੇ ਹਾਂ ਜੀ। ਇੱਧਰ POP ਦਾ ਕੰਮ ਚੱਲ ਰਿਹਾ, ਸੇਵਾ ਚੱਲ ਰਹੀ ਹੈ ਜੀ। ਇਹ ਜੋੜਾ ਘਰ ਜੋ ਭੂਰੀ ਵਾਲੇ ਮਹਾਂਪੁਰਸ਼ ਬਣਾ ਰਹੇ ਆ ਨਾ, ਇਹ ਉੱਥੇ ਕੰਮ ਚੱਲਦਾ ਆ ਇਹ। ਹਾਂਜੀ ਪਿਆਰਿਓ, ਮਹਾਰਾਜ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਆ ਗਏ ਹਾਂ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰੂ ਰਾਮਦਾਸ ਜੀ ਮਹਾਰਾਜ ਦੇ। ਬੜੀ ਭਾਗਾਂ ਵਾਲੀ ਪਵਿੱਤਰ ਧਰਤੀ ਹੈ। ਗੁਰੂ ਸਾਹਿਬ ਨੇ ਸ੍ਰੀ ਦਰਬਾਰ ਸਾਹਿਬ ਆਪਣੇ ਹੱਥੀਂ ਤਿਆਰ ਕੀਤਾ, ਸੇਵਾ ਆਪਣੇ ਹੱਥੀਂ ਕਰਵਾਈ, ਸਰੋਵਰ ਦੀ ਸੇਵਾ, ਸਾਰੀ ਸੇਵਾ ਆਪਣੇ ਹੱਥੀਂ ਕਰਵਾਈ ਸੀ। ਬੜੀ ਪਵਿੱਤਰ ਧਰਤੀ ਹੈ। ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ, ਬਾਬਾ ਬੁੱਢਾ ਸਾਹਿਬ ਜੀ ਟੋਕਰੀ ਦੀ ਸੇਵਾ ਕਰਦੇ ਰਹੇ ਸਨ ਤੇ ਭਾਗ ਲੱਗੇ ਆ ਇਸ ਧਰਤੀ ਨੂੰ। ਇੱਥੇ ਕੋਈ ਵੀ ਅਰਦਾਸ ਵਿਅਰਥੀ ਨਹੀਂ ਜਾਂਦੀ। ਅਤੇ ਬੜੇ ਹੀ ਹੱਲੇ ਇਸ ਦਰ ਤੇ ਆਏ ਆ। ਇਹ ਮਹਾਰਾਜ ਦੇ ਸਥਾਨ ਤੇ ਗੁਰੂ ਰਾਮਦਾਸ ਜੀ ਦੇ ਘਰ ਤੇ ਬੜੇ ਹੀ ਹੱਲੇ ਆਏ ਆ। ਅਬਦਾਲੀ ਵਰਗਿਆਂ ਨੇ ਹਮਲਾ ਕੀਤਾ, ਕਈਆਂ ਨੇ ਇੱਥੇ ਹਮਲੇ ਕੀਤੇ, ਫਿਰ ਵੀ ਕੁਛ ਵਿਗਾੜ ਨਹੀਂ ਸਕੇ। ਮਹਾਰਾਜ ਦੇ ਇੱਥੇ ਭਾਗ ਲੱਗੇ ਪਏ ਆ, ਬੜੀ ਕਿਰਪਾ ਹੈ ਇਸ ਦਰ ਤੇ। ਹਾਂਜੀ ਪਿਆਰਿਓ, ਦਰਸ਼ਨ ਕਰ ਲਏ ਅਸੀਂ ਤੇ ਹੁਣ ਵਾਪਸ ਜਾ ਰਹੇ ਹਾਂ, ਕਾਫੀ ਹਨੇਰਾ ਵੀ ਹੋ ਗਿਆ। ਤੇ ਮਿਲਦੇ ਹਾਂ ਨਵੇਂ ਦਿਨ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।